ਨੇ ਤੇ ਗ੍ਰਾਮ ਪੰਚਾਇਤ ਜਵਾਹੇ ਸਿੰਘ ਵਾਲਾ ਨੇ ਇਹ ਤਹੱਈਆ ਕੀਤਾ ਕਿ ਜਦੋਂ ਤੱਕ ਜਸ਼ਨ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਜਾਂਦਾ, ਜਦੋਂ ਤੱਕ ਜਸ਼ਨ ਦੇ ਕਾਤਲ ਆ, ਜਿਨ੍ਹਾਂ ਨੇ ਟੇਢੇ ਢੰਗ ਨਾਲ ਜਸ਼ਨ ਦਾ ਕਤਲ ਕਰਵਾਇਆ, ਉਹਨੂੰ ਹਰਾਸ ਕਰ ਕਰਕੇ ਫੌਜਾ ਸਿੰਘ ਸਰਾਰੀ ਤੇ ਉਹਦਾ ਜਿਹੜਾ ਪੀਏ ਆ ਬਚਿੱਤਰ ਲਾਡੀ, ਉਹਨਾਂ ਦੋਨਾਂ ਦੇ ਉੱਪਰ ਪਰਚਾ ਦਰਜ ਨਹੀਂ ਹੋ ਜਾਂਦਾ, ਦੋਨਾਂ ਦੀ ਗ੍ਰਿਫਤਾਰੀ ਨਹੀਂ ਹੋ ਜਾਂਦੀ, ਉਦੋਂ ਤਾਈਂ ਜਵਾਹੇ ਸਿੰਘ ਵਾਲਾ ਦੇ ਵਿੱਚ ਜਿਹੜਾ ਕੋਈ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਲੀਡਰ ਆ, ਉਹ ਵੜਨ ਦੀ ਹਿੰਮਤ ਨਾ ਕਰੇ। ਜੇ ਕੋਈ ਆਊਗਾ ਤੇ ਉਹਦਾ ਜ਼ਿੰਮੇਵਾਰ ਉਹ ਖੁਦ ਹੋਊਗਾ, ਉਹਦਾ ਵਿਰੋਧ ਜਿਹੜਾ ਉਹ ਤਿੱਖਾ ਹੋਊਗਾ ਜਵਾਹੇ ਸਿੰਘ ਵਾਲਾ ਦੇ ਵਿੱਚ, ਕਿਉਂਕਿ ਇਹ ਜਿਹੜਾ ਭਗਵੰਤ ਮਾਨ ਇੱਥੇ ਫਲੈਕਸ ਦੇ ਵਿੱਚ ਭਗਵੰਤ ਮਾਨ ਦੀ ਵੀ ਐਂਟਰੀ ਬੈਨ ਕੀਤੀ ਹੈ, ਇਸ ਕਰਕੇ ਕਿ ਜਿਹੜਾ ਉਹ ਕਹਿੰਦਾ ਸੀ ਕਿ ਸਾਡੀ ਸਰਕਾਰ ਜਿਹੜੀ ਭ੍ਰਿਸ਼ਟਾਚਾਰ ਮੁਕਤ ਕਰ ਦੂਗੀ punjab ਨੂੰ, ਤੇ ਜਿੰਨੇ ਇਹਨਾਂ ਦੇ ਲੀਡਰ ਆ, ਸਭ ਤੋਂ ਵੱਡੇ ਜਿਹੜੇ ਦੋਸ਼ ਆ ਉਹ ਭ੍ਰਿਸ਼ਟਾਚਾਰ ਦੇ ਇਹਨਾਂ ਦੇ ਲੀਡਰਾਂ ਤੇ ਲੱਗ ਰਹੇ ਆ, ਚਾਹੇ ਇਹਨਾਂ ਦੇ ਐਮਐਲਏ ਹੋਣ, ਚਾਹੇ ਇਹਨਾਂ ਦੇ ਬਣੇ ਹੋਏ ਜਿਹੜੇ ਐਮਪੀ ਵਗੈਰਾ ਹੋਣ, ਉਹ ਲਗਾਤਾਰ ਜਿਹੜੇ ਭ੍ਰਿਸ਼ਟਾਚਾਰ ਦੀ ਦਲਦਲ ਦੇ ਵਿੱਚ ਉਹ ਫਸੇ ਹੋਏ ਆ। ਇਹਨਾਂ ਦੇ ਆਮ ਆਦਮੀ ਪਾਰਟੀ ਦੇ ਸਭ ਤੋਂ ਵੱਧ ਲੀਡਰ ਜਿਹੜੇ ਉਹ ਭ੍ਰਿਸ਼ਟਾਚਾਰ ਕਰ ਰਹੇ ਆ। ਕੱਲਾ ਜਸ਼ਨ ਬਾਵਾ ਨਹੀਂ, ਬਹੁਤ ਸਾਰੇ ਪਿੰਡਾਂ ਦੇ ਵਿੱਚੋਂ ਇਹਨਾਂ ਨੇ ਪੈਸੇ ਲੈ ਕੇ ਲੋਕਾਂ ਨੂੰ ਸਰਪੰਚੀਆਂ ਦਿੱਤੀਆਂ ਤੇ ਹੁਣ ਫੇਰ ਜਿਹੜੇ ਪੈਸੇ ਇਕੱਠੇ ਕਰਨ ਵਾਸਤੇ ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਇਹ ਵੀ ਨਹੀਂ ਬਖਸ਼ਦੇ ਕਿ ਉਹ ਸਾਡੀ ਹੀ ਪਾਰਟੀ ਦੇ ਨੇ, ਸਾਨੂੰ ਵੋਟਾਂ ਪਾ ਕੇ ਪਹਿਲਾਂ ਉਹਨਾਂ ਨੇ ਜਿਤਾਇਆ ਤੇ ਉਹਨਾਂ ਨੂੰ ਹੀ ਜਿਹੜਾ ਠੱਗਣ ਲੱਗੇ ਹੋਏ ਨੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਆਜ਼ਾਦ sarpqnch ਜਿੱਤੇ ਨੇ ਜਾਂ ਹੋਰ ਪਾਰਟੀਆਂ ਦੇ ਜਿੱਤੇ ਨੇ, ਉਹਨਾਂ ਨੂੰ ਵੀ ਜਿਹੜਾ ਪਿੰਡਾਂ ਦੇ ਵਿੱਚ ਸਰਪੰਚੀ ਤੱਕ ਨਹੀਂ ਕਰਨ ਦਿੱਤੀ ਜਾ ਰਹੀ, ਉਹਨਾਂ ਦੇ ਵੀ ਕੰਮਕਾਜ ਪਿੰਡਾਂ ਦੇ ਵਿੱਚ ਨਹੀਂ ਚੱਲਣ ਦਿੱਤੇ ਜਾ ਰਹੇ। ਉਹਨਾਂ ਨੂੰ ਵੀ ਡਰਾਇਆ ਧਮਕਾਇਆ ਜਾ ਰਿਹਾ ਕਿ ਅਸੀਂ ਜਿਹੜਾ ਤੁਹਾਡੇ ਪਿੰਡਾਂ ਦੇ ਵਿੱਚ ਪ੍ਰਬੰਧਕ ਲਾ ਕੇ ਜਿਹੜਾ ਆਪ ਕੰਮ ਚਲਾਵਾਂਗੇ, ਕਿਉਂਕਿ ਆਪ ਕੰਮ ਇਸ ਕਰਕੇ ਚਲਾਉਣਾ ਚਾਹੁੰਦੇ ਆ ਕਿ ਜਿਹੜੇ ਪਿੰਡਾਂ ਦੇ ਫੰਡ ਹੋਣਗੇ ਉਹਨਾਂ ਦੇ ਵਿੱਚੋਂ ਮੋਟਾ ਜਿਹੜਾ ਪੈਸਾ ਉਹ ਖਾਧਾ ਜਾ ਸਕੇ। ਤੇ ਲੋਕ ਇਹਨਾਂ ਦਾ ਜਿਹੜਾ ਲਗਾਤਾਰ ਵਿਰੋਧ ਇਸੇ ਕਰਕੇ ਕਰਦੇ ਆ। ਜਵਾਹੇ ਸਿੰਘ ਵਾਲਾ ਦੀ ਗ੍ਰਾਮ ਪੰਚਾਇਤ ਤੇ ਨੌਜਵਾਨ ਭਾਰਤ ਸਭਾ ਨੇ ਜਿਹੜਾ ਅੱਜ ਫਲੈਕਸ ਬੰਨਿਆ ਇਹਨਾਂ ਦੀ ਐਂਟਰੀ ਬੈਨ ਦਾ, ਉਹ ਵੀ ਇਸੇ ਕਰਕੇ ਆ ਕਿ ਸਾਡੇ ਇਲਾਕੇ ਦੇ ਵਿੱਚ, ਸਾਡੇ ਜ਼ਿਲ੍ਹੇ ਦੇ ਵਿੱਚ ਕੀ ਪੂਰੇ punjab ਦੇ ਵਿੱਚ ਕੱਲ ਨੂੰ ਫੇਰ ਕੋਈ ਜਸ਼ਨ ਬਾਵਾ ਨਾ ਬਣੇ, ਇਹਨਾਂ ਦਰਿੰਦਿਆਂ ਦੇ ਕੋਈ ਧੱਕੇ ਚੜ ਕੇ ਹੋਰ ਜਿਹੜਾ ਆਪਦੀ ਜੀਵਨ ਲੀਲਾ ਸਮਾਪਤ ਨਾ ਕਰੇ। ਤੇ ਜਿਹੜੇ ਦੋਸ਼ੀਆਂ ਨੇ ਜਸ਼ਨ ਬਾਵਾ ਨੂੰ ਮਰਨ ਵਾਸਤੇ ਮਜਬੂਰ ਕੀਤਾ, ਉਹਨਾਂ ਨੂੰ ਸਖਤ ਸਜ਼ਾਵਾਂ ਜਿਹੜੀਆਂ ਉਹ ਮਿਲਣੀਆਂ ਚਾਹੀਦੀਆਂ। ਜਦੋਂ ਤੱਕ ਉਹਨਾਂ ਨੂੰ ਸਖਤ ਸਜ਼ਾਵਾਂ ਨਹੀਂ ਮਿਲਦੀਆਂ, ਉਦੋਂ ਤੱਕ ਜਵਾਹੇ ਸਿੰਘ ਵਾਲਾ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਐਂਟਰੀ ਉਹ ਬੈਨ ਰਹੂ।
DELHI CRIME NATIONAL NEWS, ਨਜ਼ਰ ਸਭ ਪਰ।